ਤੇ ਦੋ ਢਾਈ ਵਜੇ ਮੈਨੂੰ ਚੱਕ ਕੇ ਲੈ ਗਏ। ਮੈਨੂੰ ਕਹਿੰਦੇ ਆ ਤੇ ਕਹਿੰਦੇ ਬਈ ਕੋਈ ਪੁੱਛਤਾਛ ਕਰਨੀ ਆ। ਲੈ ਕੇ ਗਏ ਮੈਨੂੰ, ਕਾਪੇ ਸੀ ਇਹਨਾਂ ਕੋਲੇ ਤੇ ਦਸਤੇ ਦੁਸਤੇ ਸੀਗੇ, ਕਾਰ 'ਚ ਬਹਾ ਲਿਆ ਮੈਨੂੰ ਇਹਨਾਂ ਨੇ। ਉੱਥੇ ਗੁਰੂ ਨਾਨਕ ਕੰਧ ਕੋਲੇ ਲਿਆ ਕੇ ਬਈ ਇਹਨਾਂ ਨੇ ਮੇਰੇ ਕਾਪਾ ਕੂਪਾ ਮਾਰਿਆ ਤੇ ਮੇਰੇ ਹੱਥ 'ਚ ਇੱਥੇ ਮਾਰਿਆ ਕਾਪਾ, ਮੇਰੇ ਬਾਹਾਂ 'ਚ ਡੰਡੇ ਡੁੰਡੇ ਮਾਰੇ, ਮੇਰੇ ਪਿੱਛੇ ਪਿੱਛੇ ਮਾਰਿਆ ਪੱਟਾ ਪੁੱਟਾ ਚੰਗੀ ਤਰ੍ਹਾਂ। ਫਿਰ ਮੈਨੂੰ ਉੱਧਰ ਲੈ ਗਏ ਜਿੱਧਰ ਘੋੜਾ ਵਾਲੀ ਮੰਡੀ ਵੀ ਲੈ ਗਏ, ਫਿਰ ਮੈਨੂੰ ਉੱਥੇ ਕੁੱਟਿਆ।
ਠੀਕ ਐਵੇਂ ਸੀਗਾ, ਅਸੀਂ ਨਾ ਗਲੀ 'ਚ ਵੈਸੇ ਹੀ ਖਾਣਾ ਪੀਣਾ ਖਾ ਕੇ ਗੇੜੇ ਜੇ ਕੱਢਦੇ ਸੀਗੇ। ਇੱਕ ਕਾਰ ਤੇ ਚਾਰ ਪੰਜ ਬੰਦੇ ਸੀਗੇ ਤੇ ਇਹਨਾਂ ਨੂੰ ਗਲੀ 'ਚ ਸਿੱਟਤਾ। ਅਸੀਂ ਭੱਜ ਕੇ ਦੇਖਣ ਗਏ ਆ ਤੇ ਇਹਨਾਂ ਦੇ ਖੂਨ ਹੱਥ ਪੈਰ ਤੇ ਸਾਰੇ ਦੇ ਡੁੱਲੀ ਜਾਂਦਾ ਸੀਗਾ।
ਇਹ ਸੋਨੂ ਸਾਡੇ ਮੁੰਡੇ ਕੋ ਦੋਸਤ ਹੈਗਾ ਤੇ ਸਾਡੇ ਮੁੰਡਾ ਨਾ ਘਰੇ ਆਇਆ, ਕਹਿੰਦੇ ਤੇਰਾ ਮੁੰਡਾ ਕਿੱਥੇ ਹੈ, ਉਹ ਕਿੱਥੇ ਹੈ? ਅਸੀਂ ਕਹਿੰਦੇ ਅੰਦਰ ਵੜਿਆ, ਅਸੀਂ ਬੂਹਾ ਨਹੀਂ ਖੋਲਿਆ, ਇਹਨਾਂ ਧੱਕਾ ਮਾਰਿਆ, ਬੂਹਾ ਖੋਲਾਇਆ। ਅਸੀਂ ਜਦੋਂ ਬੂਹਾ ਖੋਲਿਆ, ਕਹਿੰਦੇ ਅਸੀਂ ਚੱਕ ਕੇ ਲੈ ਕੇ ਜਾਏ ਤੇ ਸੋਨੂ ਮਿਲ ਗਿਆ ਬਾਹਰ। ਸੋਨੂ ਚੱਕ ਕੇ ਲੈ ਜਾ ਕੇ ਗਲੀ 'ਚ ਕੁੱਟਣ ਲੱਗੇ, ਕੁੱਟ ਕੇ ਘਰ 'ਚ ਵਹਾ ਲਿਆ, ਵਹਾ ਕੇ ਤੇ ਲੈ ਗਏ ਪਤਾ ਨਾ ਕਿੱਧਰ।
ਹਾਂਜੀ, ਇੱਕ ਵੀਡੀਓ ਆਈ ਹੈ ਜਿਹੜੀ ਸਾਹਮਣੇ ਆਈ ਹੈ ਸਾਡੇ ਵੀ ਇੱਕ ਲੜਕਾ ਹੈਗਾ ਜਿਸ ਨੂੰ ਟਰਾਲੇ ਦੇ ਪਿੱਛੇ ਘੜੀਸਿਆ ਤੇ ਉਹਦੇ ਸੰਬੰਧ 'ਚ ਸਾਡੇ ਕੋਲ ਜਿਹੜੀ ਐਮਐਲਆਰ ਆਈ ਹੈ ਤੇ ਅਸੀਂ ਉਹ ਲੜਕੇ ਦੀ ਸਟੇਟਮੈਂਟ ਲਿਖ ਕੇ ਜੋ ਐਸ ਪਰ ਲਾਅ ਬਣਦਾ ਉਹ ਕਰ।
ਕੀ ਨਾਮ ਹੈ? ਸੋਨੂ, ਜਲਾਲਾਬਾਦ ਰੋਡ ਦਾ। ਤੇ ਦੋ ਢਾਈ ਵਜੇ ਮੈਨੂੰ ਚੱਕ ਕੇ ਲੈ ਗਏ। ਮੈਨੂੰ ਕਹਿੰਦੇ ਆ ਤੇ ਕਹਿੰਦੇ ਬਈ ਕੋਈ ਪੁੱਛਤਾਛ ਕਰਨੀ ਆ। ਲੈ ਕੇ ਗਏ ਮੈਨੂੰ, ਕਾਪੇ ਸੀ ਇਹਨਾਂ ਕੋਲੇ ਤੇ ਦਸਤੇ ਦੁਸਤੇ ਸੀਗੇ, ਕਾਰ 'ਚ ਬਹਾ ਲਿਆ ਮੈਨੂੰ ਇਹਨਾਂ ਨੇ। ਉੱਥੇ ਗੁਰੂ ਨਾਨਕ ਕੰਧ ਕੋਲੇ ਲਿਆ ਕੇ ਬਈ ਇਹਨਾਂ ਨੇ ਮੇਰੇ ਕਾਪਾ ਕੂਪਾ ਮਾਰਿਆ ਤੇ ਮੇਰੇ ਹੱਥ 'ਚ ਇੱਥੇ ਮਾਰਿਆ ਕਾਪਾ, ਮੇਰੇ ਬਾਹਾਂ 'ਚ ਡੰਡੇ ਡੁੰਡੇ ਮਾਰੇ, ਮੇਰੇ ਪਿੱਛੇ ਪਿੱਛੇ ਮਾਰਿਆ ਪੱਟਾ ਪੁੱਟਾ ਚੰਗੀ ਤਰ੍ਹਾਂ। ਫਿਰ ਮੈਨੂੰ ਉੱਧਰ ਲੈ ਗਏ ਜਿੱਧਰ ਘੋੜਾ ਵਾਲੀ ਮੰਡੀ ਵੀ ਲੈ ਗਏ, ਫਿਰ ਮੈਨੂੰ ਉੱਥੇ ਕੁੱਟਿਆ। ਫਿਰ ਸ਼ਾਮ ਨੂੰ ਸਾਢੇ ਅੱਠ ਨੌ ਵਜੇ ਮੈਨੂੰ ਅੱਠ ਕੋਟੀ ਰੋਡ ਤੇ ਮੈਨੂੰ ਲਿਆ ਕੇ ਬਹੁਤ ਜ਼ਿਆਦੇ ਬਹੁਤ ਜ਼ਿਆਦਾ ਬੁਰਾ ਹਾਲ ਕਰਿਆ, ਇੱਟਾਂ ਰੱਖ ਰੱਖ ਕੇ ਮੈਨੂੰ ਕੁੱਟ- ਮਾਰ ਮਾਰ ਰੱਖ ਰੱਖ ਕੇ ਮੈਨੂੰ ਡੰਡਿਆਂ ਨਾਲ ਕੁੱਟਿਆ ਜੀ। ਚਾਰ ਚਾਰ ਜਣੇ ਸੀਗੇ ਜੀ, ਤੇ ਇੱਕ ਦਾ ਨਾਂ ਸੀਗਾ ਕਰਨ, ਇੱਕ ਦਾ ਨਾਂ ਸੀਗਾ ਰੀਸ, ਇੱਕ ਦਾ ਨਾਂ ਸੀਗਾ ਜੱਗਾ ਤੇ ਇੱਕ ਦਾ ਨਾਂ ਬੂਟਾ ਸੀਗਾ। ਹਾਂਜੀ, ਤੇ ਤੇ ਦੋ ਤਿੰਨ ਜਣਿਆਂ ਦੇ ਨਾਂ ਨਹੀਂ ਪਤਾ ਹੈਗਾ, ਛੇ ਸੱਤ ਜਣੇ ਸੀਗੇ ਜੀ। ਵੈਸੇ ਹੀ ਕੁੱਟਿਆ ਵੀ ਕੋਈ ਲੈ ਕੇ ਘਰੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਕੋਈ ਲੜਾਈ ਹੋਈ ਹੋਣੀ ਹੈ?
ਨਾ ਜੀ, ਕੋਈ ਉਹ ਜੀ ਕੋਈ ਰੰਜਿਸ਼ ਨਹੀਂ ਇਹਨਾਂ ਨਾਲ, ਕੋਈ ਉਹ ਜੀ ਨਹੀਂ। ਲਿਆ ਕੇ ਵੀ ਇਹਨਾਂ ਨੂੰ ਉੱਥੇ ਆ ਕੇ ਬਈ ਢਾਹ ਲਿਆ ਮੈਨੂੰ। ਹਾਂਜੀ, ਕਹਿੰਦੇ ਸਾਡੇ ਗੱਟੇ ਲੈ ਗਏ, ਐਂ ਕਰਕੇ ਜਿਉਂ ਕਰਕੇ। ਮੈਂ ਕਿਹਾ ਜੀ ਤੁਸੀਂ ਪੜਤਾਲ ਕਰੋ, ਠੀਕ ਆ। ਦੋ ਢਾਈ ਡੇਢ ਕੇ ਵਜੇ ਮੈਂ ਮੰਡੀ, ਪੁਰਾਣੀ ਮੰਡੀ ਸੀਗਾ ਕਿ ਬਾਬੇ ਖੇਤਰਪਾਲ ਕੋਲੇ। ਮੈਂ ਕਿ ਉੱਥੇ ਕੈਮਰੇ ਕੂਮਰੇ ਤੁਸੀਂ ਚੈੱਕ ਕਰਾਓ, ਪੜਤਾਲ ਕਰੋ ਜੀ, ਤੁਸੀਂ ਮੈਨੂੰ ਕਿਉਂ ਕੁੱਟੀ ਜਾਂਦੇ ਬਈ? ਉਹਨਾਂ ਨੇ ਜਮਾ ਰਹਿਮ ਨਹੀਂ ਕੀਤਾ ਕਿ ਜਮਾ ਵੀ ਰਹਿਮ ਕੀਤਾ ਹੋਵੇ। ਮੇਰੇ ਸਾਰੇ ਕੱਪੜੇ ਦੇਖੋ ਖੂਨ ਨਾਲ ਸਾਰੇ ਲਿਬੜੇ ਹੋਏ ਆ, ਮੇਰਾ ਕੱਪੜੇ ਸਾਈਡ ਤੇ ਪਏ ਆ, ਦੇਖੋ ਤੁਸੀਂ, ਖੂਨ ਤੋਂ ਬੰਦ ਨਹੀਂ ਸੀਗਾ ਜੀ।
ਇਹ ਜੀ ਕੱਲ੍ਹ ਦੀ ਗੱਲ ਕੱਲ੍ਹ ਦੀ ਗੱਲ ਹੈਗੀ, ਦੋ ਢਾਈ ਤਿੰਨ ਵਜੇ ਚੱਕ ਕੇ ਲੈ ਗਏ ਮੈਨੂੰ। ਘੰਟੇ ਘੰਟੇ ਡੂਢ ਡੂਢ ਘੰਟੇ ਬਾਅਦ ਕੁੱਟਿਆ ਇਹਨਾਂ ਨੇ, ਗਿਆਰਾਂ ਵਜੇ ਸੁੱਟਤਾ ਜਾ ਕੇ ਮੈਨੂੰ ਉੱਤੇ ਮੁੰ- ਮੁਨੀ ਰਾਮ ਡੇਰੇ ਕੋਲੇ ਸੁੱਟ ਗਏ। ਫਿਰ ਇਹਨਾਂ ਨੇ ਕਿਤੇ ਸੈਰ ਸੂਰ ਕਰਦੇ, ਇਹਨਾਂ ਨੂੰ ਪਤਾ ਨੀ ਲੱਗਾ, ਇਹ ਮੈਨੂੰ ਚੱਕ ਕੇ ਲਿਆਏ। ਗੁਆਂਢੀ ਮੈਨੂੰ ਚੱਕ ਕੇ ਕਰਦੇ ਮੇਰੇ ਬਾਹਰ ਗਏ ਹੋਏ ਸੀਗੇ ਤੇ ਚੱਕ ਕੇ ਮੈਨੂੰ ਇਹਨਾਂ ਨੇ ਦਾਖਲ ਦੂਖਲ ਕਰਾਇਆ ਆ ਕੇ। ਹਾਂਜੀ, ਟਰੱਕ ਪਿੱਛੇ ਚੰਗੀ ਤਰ੍ਹਾਂ ਬੰਨਿਆ ਇਹਨਾਂ ਨੇ ਮੈਨੂੰ, ਘੜੀਸਿਆ ਆ, ਮੇਰੇ ਸਾਰੇ ਘੜੀਸ ਪਈ ਹੋਈ ਆ, ਮੇਰੀ ਲਾਸ਼ਾਂ ਪਈਆਂ ਹੋਈਆਂ ਪਿੱਛੇ ਤੇ ਬਹੁਤ ਬੁਰਾ ਹਾਲ ਹੋਇਆ ਪਿਆ ਵੀ। ਮੈਂ ਇਹਨਾਂ ਨੂੰ ਇਹੀ ਗੱਲ ਕਿਹਾ ਵੀ ਮੇਰਾ ਕਸੂਰ ਕੋਈ ਹੈ ਨਹੀਂ, ਕੋਈ ਕਸੂਰ ਹੈ ਨਹੀਂ। ਮੈਂ ਚੀਕਾਂ ਮਾਰਦਾ ਰਿਹਾ ਕਿ ਵੀ ਮੇਰਾ ਕੋਈ ਕਸੂਰ ਨਹੀਂ ਹੈਗਾ, ਵੀ ਤੁਸੀਂ ਪੜਤਾਲ ਕਰੋ, ਮੇਰਾ ਕੋਈ ਕਸੂਰ ਨਹੀਂ। ਇਹੀ ਗੱਲ ਕਹੀ ਗਿਆ, ਇਹਨਾਂ ਨੇ ਜਮਾ ਨਹੀਂ ਰਹਿਮ ਕਰਦਾ। ਠੀਕ ਹੈ ਜੀ। ਹਾਂਜੀ, ਇਹਨਾਂ ਕੋਲੇ ਸੀਗਾ ਇੱਕ ਤਾਂ ਖੰਡਾ ਸੀਗਾ, ਖੰਡਾ ਸੀਗਾ ਇੱਕ ਤਾਂ, ਤੇ ਦੋ ਤਿੰਨ ਦਸਤੇ ਸੀਗੇ ਤੇ ਡੰਡੇ ਸੀ ਦੂਜੇ ਜਿਹੜੇ ਉਹ ਹੁੰਦੇ ਬੈਸਬਾਲ ਜੇ ਉਹ ਸੀਗੇ। ਵੀ ਸੱਤ ਅੱਠ ਜਣੇ ਸੀਗੇ, ਵੀ ਚਾਰ ਇੱਕ ਜਣ ਖੰਡਾ ਇੱਕ ਜਣੇ ਕੋਲੇ ਸੀਗਾ ਤੇ ਮੇਰੇ ਇੱਥੇ ਮਾਰਿਆ ਹੈਗਾ ਉਹਨਾਂ ਨੇ ਤੇ ਸਾਰਾ ਹੱਥ ਪਾਟਾ ਮੇਰਾ ਆ। ਮੇਰੀ ਲੱਤ ਵੀ ਵੇਖੋ ਤੁਸੀਂ, ਟਾਂਕੇ ਹੋਏ ਆ ਤੇ ਸਾਰਾ ਮੇਰਾ ਫ੍ਰੈਕਚਰ ਹੋਇਆ ਪਿਆ ਸਾਰਾ। ਤੇ ਚੱਪਲਾਂ ਨਾਲ ਤੇ ਮੇਰੇ ਇੱਥੇ ਦੋਨੇ ਪਾਸੇ ਉਹ ਡੰਡਾ ਰੱਖ ਕੇ ਤੇ ਲੱਤਾਂ ਰੱਖੀਆਂ ਮੇਰੇ ਉੱਤੇ। ਆ ਦੇਖੋ ਨਿਸ਼ਾਨ ਹੋ ਗਿਆ ਮੇਰੇ ਵਾਲੇ। ਮੈਂ ਕਿ ਬਈ ਮੇਰਾ ਇੰਨਾ ਕਿਉਂ ਰਹਿਮ ਕਰ, ਵੀ ਰਹਿਮ ਖਾ ਲਓ ਵੀ ਇੰਨਾ ਇੰਨਾ ਕਸੂਰ ਨਹੀਂ ਹੁੰਦਾ ਵੀ ਬੰਦੇ ਨੂੰ ਤੁਸੀਂ ਐਵੇਂ ਕੁੱਟੀ ਜਾਂਦੇ ਹੋ ਇੰਨਾ। ਬਈ ਮੈਂ ਨਹੀਂ ਕੀਤਾ, ਮੈਂ ਨਹੀਂ ਕੀਤਾ। ਕਹੀ ਆ ਬਈ ਕੋਈ ਕਹਿੰਦਾ ਵੀ ਬੰਦੇ ਦਸ ਬੰਦੇ ਦਸ। ਮੈਂ ਕਿਹਾ ਬਈ ਨਹੀਂ ਕੀਤਾ, ਮੈਂ ਨਹੀਂ ਕੀਤਾ, ਮੈਨੂੰ ਪਤਾ ਹੀ ਨਹੀਂ ਕੋਈ ਗੱਲਬਾਤ ਦਾ ਵੀ ਕੋਈ ਗੱਲਬਾਤ। ਉਹਨਾਂ ਜਮਾ ਰਹਿਮ ਨਹੀਂ ਖਾਇਆ ਵੀ ਇੰਨਾ ਬੁਰਾ ਕੁੱਟਿਆ ਵੀ ਮੈਨੂੰ ਗੱਡੀ 'ਚ ਪਾ ਕੇ ਵੀ ਘੜੀਸਿਆ ਵੀ ਉਦੋਂ ਵੀ ਗਏ। ਬਹੁਤ ਜਨਤਾ ਨੇ ਵੀਡੀਓ ਬਣਾਇਆ, ਵਾਇਰਲ ਕੀਤੀ। ਹਾਂਜੀ, ਅਸੀਂ ਪੱਲੇ ਪੁੱਲੇਦਾਰੀ ਜਾਂਦਾ ਹੁੰਦਾ ਜੀ। ਠੀਕ ਹੈ ਜੀ, ਕਦੇ ਗੱਡੀਆਂ ਗੁੱਡੀਆਂ 'ਚ ਜਾ ਵੜਦਾ ਹੁੰਦਾ।
ਇਹ ਜਿਹੜੇ ਦੋਸ਼ ਲਾਏ ਤੁਹਾਡੇ ਗੱਟਿਆਂ ਤੇ, ਕਿੰਨੇ ਗੱਟਿਆਂ ਦਾ ਦੋਸ਼ ਲਾਇਆ ਸੀ, ਕੀ ਕਹਿੰਦੇ ਸੀ?
ਇਹ ਕਹਿੰਦੇ ਵੀ ਵੀਹ ਬਾਈ ਗੱਟੇ ਮੋਟਰਸਾਈਕਲ ਤੁਸੀਂ ਲੈ ਕੇ ਗਏ ਆ, ਕਹਿੰਦਾ ਘੰਟੇ ਦੇ ਵਿੱਚ ਵਿੱਚ ਗੱਲ, ਘੰਟੇ ਦੇ ਵਿੱਚ ਵਿੱਚ ਕਹਿੰਦਾ ਕੰਮ ਹੋਇਆ। ਮੈਂ ਕਿਹਾ ਇੰਨੇ ਗੱਟੇ ਕਿਵੇਂ ਲੈ ਜਾਂਗੇ ਅਸੀਂ, ਦੱਸੋ? ਸਾਨੂੰ ਕੀ ਸਾਈਕਲ ਮੰਗਣ ਨਹੀਂ ਦਿੰਦਾ, ਮੋਟਰਸਾਈਕਲ ਕਿੱਥੇ ਲੈ ਗਏ ਅਸੀਂ? ਅਸੀਂ ਕਹੀ ਗਏ ਵੀ ਛੱਡ ਦਿਓ ਸਾਨੂੰ, ਵੀ ਮੇਰਾ ਕੋਈ ਕਸੂਰ ਹੈ ਨਹੀਂ। ਵੀ ਉਹਨਾਂ ਜਮਾ ਨਹੀਂ ਛੱਡਿਆ ਬਈ, ਕੁੱਟੀ ਗਏ, ਕੁੱਟੀ ਗਏ, ਡੰਡੇ ਮਾਰ ਬੁਲਾ ਹੀ ਗਿਆ ਤੇ ਕੱਪ ਮਾਰਿਆ, ਮੇਰੇ ਸੱਤ ਅੱਠ ਟਾਂਕੇ ਆਏ ਹੋਏ ਆ। ਤੇ ਇੱਧਰ ਦੇਖੋ ਸਾਰਾ ਕੁਝ ਬੁਰਾ ਹਾਲ ਹੋਇਆ, ਮੇਰੇ ਸਾਰੇ ਖੂਨ ਨਾਲ ਕੱਪੜੇ ਲਿਬੜੇ ਹੋਏ ਆ। ਹਾਂਜੀ, ਕਿਸੇ ਨੇ ਨਹੀਂ ਛੜਾਇਆ, ਸਭ ਤਮਾਸ਼ਾ ਦੇਖੀ ਗਈ, ਵੀਡੀਓ ਬਣਾਈ ਗਈ। ਕਿਸੇ ਨੇ ਨਹੀਂ ਕਿਹਾ ਵੀ ਛੱਡ ਦੋ, ਚਲੋ ਇੰਨਾ ਨਹੀਂ ਕੁੱਟੀ ਦਾ ਹੁੰਦਾ ਜਾਂ ਨਹੀਂ ਕੁੱਟੀ ਦਾ, ਵੀ ਜਿਹੜਾ ਕੁਛ ਹੋ ਗਿਆ ਵੀ ਪੁਲਿਸ ਕਾਰਵਾਈ ਕਰੋ, ਜੋ ਕਰੋ। ਕਿਸੇ ਨੇ ਕੋਈ ਗੱਲ ਹੀ ਨਹੀਂ ਕਹੀ ਵੀ ਮੈਂ ਕਿ ਵੀ ਮੈਨੂੰ ਮੈਂ ਵੀ ਛੱਡ ਦੋ ਇਹ ਗੱਲ ਵੀ ਮੈਂ ਮੈਂ ਨਹੀਂ ਕੀਤਾ, ਮੈਂ ਨਹੀਂ ਕੀਤਾ। ਆਹ ਵੇਖੋ ਜੀ, ਆਹ ਦੇਖੋ ਜੀ, ਸਾਰਾ ਫ੍ਰੈਕਚਰ ਹੋਇਆ ਪਿਆ।
ਤਾਂ ਕੋਈ ਪੁਲਿਸ ਆਈ ਹੈ?
ਹਾਂਜੀ, ਪੁਲਿਸ ਪੁਲਿਸ ਕੋਈ ਨਹੀਂ ਆਈ ਹੈਗੀ। ਪੰਪ ਕੋਲੇ ਦੋ ਮੁਲਾਜ਼ਮ ਖੜੇ ਸੀ ਉੱਥੇ, ਠੀਕ ਹੈ ਜੀ। ਉੱਥੇ ਉਹਨਾਂ ਨੇ ਵੀ ਕੁਝ ਵੀ ਉਹਨਾਂ ਨੇ ਵੀ ਨਹੀਂ ਕਿਹਾ, ਪਤਾ ਨਹੀਂ ਕਿਹੜੇ ਗਏ ਸੀ ਕਿਹੜੇ ਨਹੀਂ ਸੀ, ਸਾਨੂੰ ਪਤਾ ਪਿੰਡਾਂ ਵਾਲੇ ਸੀ ਕਿਹੜੇ ਸੀਗੇ, ਉਹਨਾਂ ਨੇ ਵੀ ਨਹੀਂ। ਮੈਂ ਕਿ ਚਲੋ ਇਹ ਮਾੜੀ ਮੋਟੀ ਹੈਲਪ ਹੈ, ਉਹਨਾਂ ਨੂੰ ਵੀ ਕਿਹਾ ਵੀ ਜਨਾਬ ਮੇਰਾ ਕੋਈ ਕਸੂਰ ਹੈ ਨਹੀਂ। ਆਹ ਬਾਦਸ਼ ਆਹ ਪੰਪ ਬਾਦਸ਼ਾਹ ਦਾ ਸੀ, ਪਤਾ ਨਹੀਂ ਕਿਹੜਾ ਆਹ ਜਲਾਲਾਬਾਦ ਰੋਡ ਤੇ ਹੈਗਾ ਜੀ। ਹਾਂਜੀ, ਕਿਸੇ ਨੇ ਨਹੀਂ ਛੁਡਾਇਆ ਕਿਸੇ ਨੇ।
ਕੀ ਮੰਗ ਕੀ ਕਰਦੇ?
ਬਾਈ ਮੰਗ ਕੀ, ਬਸ ਮੇਰਾ ਕਸੂਰ ਇਨਸਾਫ ਹੋਵੇ ਬਸ, ਹੋਰ ਕੁਛ ਨਹੀਂ। ਅਸੀਂ ਗਰੀਬ ਬੰਦੇ ਅਸੀਂ।
ਪੂਜਾ ਰਾਣੀ।
ਕਿੱਥੇ ਦਾ?
ਜਲਾਲਾਬਾਦ ਰੋਡ, ਲੋਰੀਆ ਬਸਤੀ।
ਅਹ ਕੀ ਘਟਨਾ ਹੋਈ ਹੈ ਜਿਹੜਾ?
ਹਾਂਜੀ।
ਕੀ ਗੱਲ ਬਣੀ ਜੀ ਉਹ ਜਿਹੜਾ?
ਠੀਕ ਆ, ਐਵੇਂ ਸੀਗਾ, ਅਸੀਂ ਨਾ ਗਲੀ 'ਚ ਵੈਸੇ ਹੀ ਖਾਣਾ ਪੀਣਾ ਖਾ ਕੇ ਗੇੜੇ ਜੇ ਕੱਟਦੇ ਸੀਗੇ। ਇੱਕ ਕਾਰ ਤੇ ਚਾਰ ਪੰਜ ਬੰਦੇ ਸੀਗੇ ਤੇ ਇਹਨਾਂ ਨੂੰ ਗਲੀ 'ਚ ਸਿੱਟਤਾ। ਅਸੀਂ ਭੱਜ ਕੇ ਦੇਖਣ ਗਏ ਆ ਤੇ ਇਹਨਾਂ ਦੇ ਖੂਨ ਹੱਥ ਪੈਰ ਤੇ ਸਾਰੇ ਦੇ ਡੁੱਲੀ ਜਾਂਦਾ ਸੀਗਾ। ਮਾੜਾ ਮੋਟਾ ਅਸੀਂ ਜਾਣਦੇ, ਅਸੀਂ ਕਿਰਾਏਦਾਰ ਹੈਗੇ ਆ। ਇਹ ਘਰੇ ਆਏ, ਅਸੀਂ ਇਹਨਾਂ ਨੂੰ ਲਿਜਾ ਕੇ ਸਿਟੀ ਲੈ ਕੇ ਗਏ ਆ, ਰਾਤ ਨੂੰ ਰਿਪੋਰਟ ਲਿਖਾਈ ਆ। ਉਹਨਾਂ ਨੇ ਸਾਨੂੰ ਭੇਜਿਆ। ਅਸੀਂ ਇਕੱਲੇ ਰਾਤ ਨੂੰ ਸਰਕਾਰੀ ਹਸਪੀਟਲ ਤੇ ਦਾਖਲ ਕੀਤਾ ਆ ਕੇ, ਸਾਡੇ ਨਾਲ ਕੋਈ ਵੀ ਨਹੀਂ ਸੀਗਾ। ਤੇ ਸਵੇਰ ਤੋਂ ਸ਼ਾਮ ਤੱਕ ਹਜੇ ਵੀ ਕੋਈ ਗੱਲਬਾਤ ਉੱਧਰ ਦੀ ਨਹੀਂ ਹੈਗੀ ਆ।
ਕੋਈ ਕਾਰਵਾਈ ਨਹੀਂ ਹੁੰਦੀ ਪਈ ਸਾਡੀ। ਪੁਲਿਸ ਕੋਈ ਵੀ ਸਾਡੀ ਸੁਣਵਾਈ ਨਹੀਂ ਕਰਦੀ ਪਈ।
ਨਾ police ਨੇ ਕੁਝ ਪੁੱਛਿਆ, ਨਾ ਕੁਝ ਕੀਤਾ।
ਦੋ ਦਿਨ ਹੋ ਗਏ ਸਾਨੂੰ ਭੱਜਦਿਆਂ ਨੂੰ, ਕੋਈ ਪੁਲਿਸ ਨਾ ਸਾਡਾ ਕੋਈ ਕੋਈ ਪਤਾ ਲੈਣ ਆਉਂਦੀ ਪਈ ਹੈ।
ਹਾਂਜੀ, ਤੇ ਅਸੀਂ ਉੱਧਰੋਂ ਜਾ ਕੇ ਸਵੇਰੇ ਵੀ ਆਏ, ਅਸੀਂ ਤਿੰਨ ਚਾਰ ਘੰਟੇ ਪਏ ਰਹੇ ਆ। ਉਹਨਾਂ ਨੇ ਕਿਹਾ ਫੋਨ ਕੀਤਾਂਗੇ, ਨਾ ਸਾਨੂੰ ਕੋਈ ਫੋਨ ਕੀਤਾ, ਨਾ ਕੋਈ ਗੱਲਬਾਤ ਹੈਗੀ ਆ। ਤੇ ਹੁਣ ਸ਼ਾਮ ਨੂੰ ਸਾਨੂੰ ਇਹ ਕੁਝ ਕਰਨਾ ਪਿਆ।
ਕੀ ਮੰਗ ਕਰਦੇ ਹੋ?
ਹੁਣ ਕੀ ਮੰਗ ਆ ਅਸੀਂ, ਸਾਡੀ ਤਾਂ ਆਹੀ ਮੰਗ ਹੈਗੀ ਆ, ਮਤਲਬ ਜਿਹੜਾ ਕੁਝ ਹੈਗਾ, ਜਿਨ੍ਹਾਂ ਨੇ ਕੀਤਾ ਨਹੀਂ ਕੀਤਾ ਹੈਗਾ, ਉਹਨਾਂ ਦਾ ਦੇਖੋ ਜਿਹੜਾ ਕੁਝ ਹੈਗਾ ਸਬੂਤ ਆਪਦਾ ਹੈਗਾ ਲਿਆ ਕੇ, ਪਰ ਇਹ ਨਜਾਇਜ਼ ਕੰਮ ਨਾ ਕਰੋ।
ਕੋਈ ਗਲਤ ਵੀ ਸਾਡੇ ਗਰੀਬ ਘਰੇ ਆ ਕੇ ਜਾਏ ਤੇ ਇਹ ਗੱਲ ਥੋੜੀ ਨਹੀਂ ਹੁੰਦੀ। ਮੇਰਾ ਕਰਨਾ ਰਾਣੀ,
ਕਿੱਥੋਂ ਰਹਿਣ ਵਾਲੇ?
ਜਲਾਲਾਬਾਦ ਰੋਡ, ਹੋਰੀਆ ਬਸਤੀ।
ਤਾਂ ਮੁੰਡਾ ਦਾਖਲਾ, ਕੀ ਲੱਗਦਾ ਤੁਹਾਡਾ?
ਇਹ ਸੋਨੂ ਸਾਡੇ ਮੁੰਡੇ ਕੋ ਦੋਸਤ ਹੈਗਾ ਤੇ ਸਾਡੇ ਮੁੰਡਾ ਨਾ ਘਰੇ ਆਇਆ, ਕਹਿੰਦੇ ਤੇਰਾ ਮੁੰਡਾ ਕਿੱਥੇ ਹੈ, ਉਹ ਕਿੱਥੇ ਹੈ? ਅਸੀਂ ਕਹਿੰਦੇ ਅੰਦਰ ਵੜਿਆ, ਅਸੀਂ ਬੂਹਾ ਨਹੀਂ ਖੋਲਿਆ, ਇਹਨਾਂ ਧੱਕਾ ਮਾਰਿਆ, ਬੂਹਾ ਖੋਲਾਇਆ। ਅਸੀਂ ਜਦੋਂ ਬੂਹਾ ਖੋਲਿਆ, ਕਹਿੰਦੇ ਅਸੀਂ ਚੱਕ ਕੇ ਲੈ ਕੇ ਜਾਏ ਤੇ ਸੋਨੂ ਮਿਲ ਗਿਆ ਬਾਹਰ। ਸੋਨੂ ਚੱਕ ਕੇ ਲੈ ਜਾ ਕੇ ਗਲੀ 'ਚ ਕੁੱਟਣ ਲੱਗੇ, ਕੁੱਟ ਕੇ ਘਰ 'ਚ ਵਹਾ ਲਿਆ, ਵਹਾ ਕੇ ਤੇ ਲੈ ਗਏ ਪਤਾ ਨਾ ਕਿੱਧਰ। ਸੋਨੂ ਕੋ ਲੈ ਜਾ ਕੇ ਗੁਰੂ ਨਾਨਕ ਕਾਲਜ ਕੱਢਿਆ ਜਾ ਕੇ ਤੇ ਕਹਿੰਦੇ ਜਾ ਕੇ ਕਹਿੰਦੇ ਨਾ ਇਹਨੂੰ ਗੱਡੀ ਨਾਲ ਖੜੀਚਿਆ, ਖੜੀ 'ਚ ਕੁੱਟਿਆ, ਬੰਨਿਆ ਤੇ ਇਹਦੇ ਨਾਲ ਕਹਿੰਦੇ ਬਹੁਤ ਅਤਿਆਚਾਰ ਕੀਤਾ, ਜ਼ਖਮ ਵੱਢ ਕੇ ਤੇ ਉਹ ਜ਼ਖਮ 'ਚ ਫਿਰ ਡੰਡੇ ਮਾਰੇ। ਫਿਰ ਉਹਨਾਂ ਨੂੰ ਕਹਿੰਦਾ, ਕਹਿੰਦੇ ਹੁਣ ਤੈਨੂੰ ਨਾ ਵੱਢ ਦੂੰਗਾ ਮੈਂ, ਮਾਰ ਦੂੰਗਾ। ਬਾਅਦ 'ਚ ਕਹਿੰਦਾ ਨਾ ਜਨਾਨੀਆਂ ਨੂੰ ਕਹਿੰਦੇ ਫੜਾਊਂਗਾ। ਸਾਨੂੰ ਧਮਕਾਉਣੀਆਂ ਵਾਧੂਆਂ ਦਿੱਤੀਆਂ ਜਨਾਬ ਜੀ। ਅਸੀਂ ਨਾ ਪੁਲਿਸ ਪ੍ਰਸ਼ਾਸਨ ਤੇ ਇਹ ਗੱਲ ਕਰਦੇ। ਮੈਂ ਨਹੀਂ ਜਾਂਦੇ ਸੀ ਉਹਨਾਂ ਨੂੰ। ਚਾਰ ਜਣੇ ਸੀ ਆਪਣੇ ਘਰ ਪੇ ਤੇ ਚਾਰ ਜਣੇ ਆਏ, ਅੰਦਰ ਵੜੇ ਆ। ਉਹਨਾਂ ਕੋਲ ਉਹੀ ਡੰਡੇ ਸੀਗੇ ਲੋਹੇ ਕੇ, ਕਿਰਪਾਨ ਸੀ ਔਰ ਕਾਨਾ ਦੂਜੇ ਨਾਲ ਧਮਕਾਉਣੀਆਂ ਵਾਧੂ ਦਿੱਤੀਆਂ ਸਾਨੂੰ। ਬੁੜੀਆਂ ਸੀ ਮੇਰੀ ਵਹੁਟੀਆਂ ਤੋਂ। ਅਸੀਂ ਹੱਥ ਵੀ ਜੋੜੇ ਉਹਨਾਂ ਕੇ, ਹੱਥ ਵੀ ਫੇਰਿਆ ਵੀ ਬੇਟਾ ਹੈ ਮੇਰਾ ਪੁੱਤ। ਇਹ ਹੈਗਾ ਹੀ ਪਰਸੋਂ ਕੀ ਗੱਲ,
ਕਿੰਨੇ ਵਜੇ ਦੀ ਘਟਨਾ?
ਇਹ ਹੈਗੀ ਢਾਈ ਤਿੰਨ ਕੀ ਟਾਈਮ ਹੋਊਗਾ। ਅਸੀਂ ਸੁੱਤੇ ਪਏ ਸੀ ਜਨਾਬ। ਅਸੀਂ ਮੰਗ ਇਹੀ ਕਰਦੇ ਵੀ ਸਾਡੇ ਬੱਚੇ ਨੂੰ ਕੋਈ ਗੱਲ ਹੁੰਦੀ, ਇਹ ਭੱਜ ਕੇ ਸਾਡੇ ਬੱਚੇ ਨੂੰ ਕੁੱਟਣ ਨੂੰ ਪੈਂਦੇ। ਵੀ ਅਸੀਂ ਕਹਿੰਦੇ ਵੀ ਮੇਰੇ ਬੱਚੇ ਨਾਲ ਖਿਲਾਫ ਕੋਈ ਗੱਲ ਨਾ ਕਰਨ, ਵੀ ਜੋ ਕਰੇ ਉਹ ਭਰੇ, ਨਾ ਜਾਏ ਤਾਂ ਸਾਨੂੰ ਨਾ ਦੁਖੀ ਕਰੋ।
ਸਰ, ਇੱਕ ਵੀਡੀਓ ਆਈ ਸੀ ਜਿਸ ਦੇ ਵਿੱਚ ਇੱਕ ਨੌਜਵਾਨ ਨੂੰ ਟਰਾਲੇ ਦੇ ਪਿੱਛੇ ਪਾ ਕੇ ਘੜੀਸਿਆ ਜਾ ਰਿਹਾ, ਕੀ ਪੂਰਾ ਮਾਮਲਾ ਕੀ ਹੈ?
ਹਾਂਜੀ, ਇੱਕ ਵੀਡੀਓ ਆਈ ਹੈ ਜਿਹੜੀ ਸਾਹਮਣੇ ਆਈ ਹੈ ਸਾਡੇ ਵੀ ਇੱਕ ਲੜਕਾ ਹੈਗਾ ਜਿਸ ਨੂੰ ਟਰਾਲੇ ਦੇ ਪਿੱਛੇ ਘੜੀਸਿਆ ਤੇ ਉਹਦੇ ਸੰਬੰਧ 'ਚ ਸਾਡੇ ਕੋਲ ਜਿਹੜੀ ਐਮਐਲਆਰ ਆਈ ਹੈ ਤੇ ਅਸੀਂ ਉਹ ਲੜਕੇ ਦੀ ਸਟੇਟਮੈਂਟ ਲਿਖ ਕੇ ਜੋ ਐਸ ਪਰ ਲਾਅ ਬਣਦਾ ਉਹ ਕਰਾਂਗੇ।
ਤੇ ਕੀ ਕਾਰਨ ਕੀ ਸੀ ਇਹ, ਕਿਉਂ ਘੜੀਸਿਆ ਗਿਆ ਉਹਨੂੰ?
ਇਹ ਕਾਰਨ ਇਹ ਸੀ, ਉਹ ਕਹਿੰਦੇ ਆ ਵੀ ਇਹ ਜਿਹੜਾ ਇਲਜ਼ਾਮ ਲਗਾ ਰਹੇ ਸੀ ਦੂਸਰੀ ਪਾਰਟੀ ਵੀ, ਉਹ ਵੀਡੀਓ ਦੇ ਵਿੱਚ ਹੀ ਵੇਖਿਆ ਜਾ ਰਿਹਾ, ਜਿਹੜਾ ਦੂਸਰੀ ਪਾਰਟੀ ਇਲਜ਼ਾਮ ਲਾ ਰਹੀ ਹੈ ਵੀ ਜਿਹੜਾ ਇਹਨੇ ਕੋਈ ਗੱਟੇ ਕੋਈ ਚੋਰੀ ਕੀਤੇ ਆ, ਉਹ ਹਜੇ ਕੋਈ ਕਲੈਰਿਟੀ ਹੈਗੀ ਉਸ ਮਾਮਲੇ 'ਚ।
ਤੇ ਕੋਈ ਬੰਦੇ ਦੀ ਪਛਾਣ ਹੋਈ ਹੈ, ਕੋਈ ਮਾਮਲਾ ਦਰਜ ਹੋਇਆ?
ਹਾਂ, ਉਹਦੀ ਸਟੇਟਮੈਂਟ ਲੜਕੇ ਦੀ ਆਪਾਂ ਲਿਖ ਕੇ ਨਾ ਸਾਰੀ, ਜਦੋਂ ਲੜਕੇ ਦੀ ਸਟੇਟਮੈਂਟ ਲਿਖਾਂਗੇ ਉਹ ਸਾਰਾ ਕੁਝ ਦੱਸੂ ਕੀ ਮੈਟਰ ਕੀ ਨਹੀਂ ਸੀ।